ਠੀਕ ਹੈ ਚਲੋ ਭਾਈ ਬੰਦ ਲਓ ਹੈਲੋ एवरीवन ਥਿਸ ਇਜ਼ आवर 5ਥ ਵੀਡੀਓ ਐਂਡ ਆਮ ਟਰੈਵਲਿੰਗ ਫਰੋਮ ਪੰਜਾਬੀ ਯੂਨੀਵਰਸਿਟੀ ਪਟਿਆਲਾ ਟੂ ਜੰਮੂ ਕਸ਼ਮੀਰ ਇਸ ਵਕਤ ਮੈਂ ਪਦਮ ਤੋਂ 20 ਕਿਲੋਮੀਟਰ ਅੱਗੇ ਕਰਸ਼ਾ ਪਿੰਡ ਦੇ ਵਿੱਚ ਹਾਂ ਇਸ ਨੂੰ ਕਰਸ਼ਾ ਮੋਨੈਸਟਰੀ ਵੀ ਬੋਲ ਦਿੰਦੇ ਆ ਅਤੇ ਕਰਸ਼ਾ ਗੋਂਪਾ ਵੀ ਬੋਲ ਦਿੰਦੇ ਆ ਕਰਸ਼ਾ ਬੁੱਧ ਧਰਮ ਦੀ ਇੱਕ ਬਹੁਤ ਵੱਡੀ ਮੋਨੈਸਟਰੀ ਆ ਇਹ ਬੁੱਧ ਧਰਮ ਦੇ ਵਿੱਚ ਇਸ ਥਾਂ ਦੀ ਧਾਰਮਿਕ ਤੌਰ ਤੇ ਬਹੁਤ ਜ਼ਿਆਦਾ ਮਾਨਤਾ ਹੈ। ਪ੍ਰੈਜ਼ੈਂਟਲੀ ਦਾ ਮਨੈਸਟਰੀ ਇਜ਼ ਅੰਡਰ ਦਾ ਕੰਟਰੋਲ ਆਫ ਦਾ ਯੰਗਰ ਬ੍ਰਦਰ ਆਫ ਦਾ ਦਲਾਈ ਲਾਮਾ। ਇਹਨੇ ਸੋਹਣੇ ਨੇ। ਦਿਸ ਮਨੈਸਟਰੀ ਵਾਸ ਫਾਊਂਡਡ ਬਾਈ ਆਤਿਪਤਿਨ ਟ੍ਰਾਂਸਲੇਟਰ ਹੂਜ਼ ਨੇਮ ਵਾਸ ਫਾਕਸਪਾ ਸ਼ੀਸ ਰਬ। ਆਈ ਲਵ ਥੀਸ ਫਲੈਗਸ। ਬਹੁਤ ਸੋਹਣੇ ਲੱਗਦੇ। ਬਹੁਤ ਸਾਰੇ ਲੋਕ ਮੰਨਦੇ ਨੇ ਕਿ ਇਹ ਮੋਨੈਸਟਰੀ ਦਾ ਸਬੰਧ ਪਦਮਾ ਸੰਭਾਵਾਂ ਦੇ ਨਾਲ ਵੀ ਆ। ਪਦਮਾ ਸੰਭਾਵਾਂ ਇੱਥੋਂ ਦਾ ਇੱਕ ਵੱਡਾ ॠषि ਹੋਇਆ ਜਿਸ ਦੇ ਨਾਂ ਤੋਂ ਮੰਨਿਆ ਜਾਂਦਾ ਹੈ ਕਿ ਪਦਮ ਸ਼ਹਿਰ ਦਾ ਨਾਂ ਰੱਖਿਆ ਗਿਆ ਸੀ। ਇਸ ਕਲਿੱਪ ਵੇਲੇ ਮੇਰੇ ਦਿਮਾਗ ਚ ਆ ਰਿਹਾ ਸੀ ਕਿ ਸਮਵਨ ਇਜ਼ ਗੋਇੰਗ ਐਂਡ ਸਮਵਨ ਇਜ਼ ਕਮਿੰਗ। ਤੇ ਸ਼ਾਇਦ ਇਹੀ ਜ਼ਿੰਦਗੀ ਹੈ ਕਿ ਕੋਈ ਆ ਰਿਹਾ ਕੋਈ ਜਾ ਰਿਹਾ ਹੈਗਾ। ਯਾਸਕਰ ਵੈਲੀ ਦੇ ਜੋ ਘਰ ਨੇ ਉਹ ਬਹੁਤ ਅਟਰੈਕਟਿਵ ਨੇ ਉਹ ਸਾਨੂੰ ਬਹੁਤ ਖਿੱਚਦੇ ਨੇ ਆਪਣੇ ਵੱਲ ਦੋ ਮੰਜਲੇ ਘਰ ਬਣੇ ਹੋਏ ਨੇ ਤੇ ਘਰ ਕੋਈ ਜ਼ਿਆਦਾ ਵੱਡੇ ਨਹੀਂ ਹੈਗੇ ਸਾਰੇ ਘਰ ਬਹੁਤ ਛੋਟੇ ਛੋਟੇ ਨੇ ਸ਼ਾਇਦ ਇਸੇ ਕਰਕੇ ਇਹ ਗਰਮ ਵੀ ਰਹਿੰਦੇ ਨੇ ਠੰਡ ਬਹੁਤ ਹੁੰਦੀ ਹੈ ਇੱਥੇ ਆਪਣੇ ਜੂਨ ਜੁਲਾਈ ਦੇ ਮਹੀਨੇ ਹੀ ਇੱਥੇ ਜਿਹੜਾ ਟੈਂਪਰੇਚਰ ਹੋ ਤਿੰਨ ਚਾਰ ਦੇ ਵਿੱਚ ਰਹਿੰਦਾ ਹੈ ਤਾਂ ਆਪਾਂ ਸਮਝ ਸਕਦੇ ਹਾਂ ਕਿ ਇਸ ਸਿਆਲਾਂ ਦੇ ਵਿੱਚ ਕੀ ਹਾਲ ਹੁੰਦਾ ਹੋਊਗਾ ਕਿਆ ਜਾਂਦਾ ਹੈਗਾ ਕਿ ਉਸ ਵੇਲੇ ਤਾਂ ਇਹ ਪੂਰੀ ਤਰ੍ਹਾਂ ਫਰੋਜ਼ ਨਹੀਂ ਹੁੰਦਾ ਸਾਰਾ ਏਰੀਆ ਤੇ ਆਹ ਪਿੰਡ ਦੇ ਵਿੱਚ ਦੀ ਜਾਂ ਇਸ ਕਰਸਾ ਮੋਨੈਸਟਰੀ ਦੇ ਵਿੱਚ ਦੀ ਨਦੀ ਵਗਦੀ ਹੈ ਇੱਕ ਛੋਟੀ ਜੀ ਜਿਹੜੀ ਅੱਗੇ ਜਾ ਕੇ ਇੱਥੋਂ ਦੀ ਜਿਹੜੀ ਇੱਕ ਵੱਡੀ ਨਦੀ ਆ ਉਹਦੇ ਵਿੱਚ ਰਲ ਜਾਂਦੀ ਆ ਬੱਦਲ ਵੀ ਬੜੇ ਨੀਵੇਂ ਲੱਗਦੇ ਆ ਇੱਥੇ ਤੁਹਾਨੂੰ ਸਭ ਕੁਝ ਮਿਲ ਜਾਂਦਾ ਹੈ ਇੱਥੇ ਤੁਹਾਨੂੰ ਹਵਾ ਵੀ ਮਿਲ ਜਾਂਦੀ ਆ ਇੱਥੇ ਤੁਹਾਨੂੰ ਹਰਿਆਲੀ ਵੀ ਮਿਲ ਜਾਂਦੀ ਆ ਇੱਥੇ ਤੁਹਾਨੂੰ ਪਾਣੀ ਵੀ ਮਿਲ ਜਾਂਦਾ ਬਹੁਤ ਨੇੜੇ ਬੱਦਲ ਵੀ ਮਿਲ ਜਾਂਦੇ ਨੇ ਬਹੁਤ ਸੋਹਣੇ ਘਰ ਵੀ ਮਿਲ ਜਾਂਦੇ ਨੇ ਤੇ ਬਹੁਤ ਸੋਹਣੇ ਲੋਕ ਵੀ ਮਿਲ ਜਾਂਦੇ ਨੇ ਇੱਥੇ ਮੋਬਾਈਲ ਦੇ ਮਾਈਕ ਨੂੰ ਪਤਾ ਨਹੀਂ ਕੀ ਹੋਇਆ ਸੀ ਉਹ ਸਾਊਂਡ ਸਹੀ ਤਰੀਕੇ ਨਾਲ ਕੈਪਚਰ ਨਹੀਂ ਸੀ ਕਰ ਰਿਹਾ ਜੇ ਤੁਸੀਂ ਸੁਣਨਾ ਚਾਹੋ ਤਾਂ ਸੁਣ ਸਕਦੇ ਹੋ ਗੱਲਾਂ ਬਾਤਾਂ ਚੰਗੀਆਂ ਨੇ ਪਰ ਜਿਹੜੀ ਆਵਾਜ਼ ਆ ਉਹਦੀ ਕੁਆਲਿਟੀ ਕਾਫੀ ਮਾੜੀ ਹੈ ਮੈਂ ਬਈ ਆ ਤੈਨਰੇ ਸਾਹਮਣੇ ਖੜਾ ਜਾ ਯਾਰ ਹਿੱਲਣ ਲੱਗ ਗਿਆ ਪਤਾ ਨਹੀਂ ਕੀ ਹੋ ਗਿਆ ਇੱਥੇ ਹੱਥ ਬੰਨ੍ਹ ਲੈਂਦਾ ਮਖੀ ਵਾਟ ਇਜ਼ ਲਾਈਫ ਫਾਰ ਯੂ ਜ਼ਿੰਦਗੀ ਕੀ ਹੈ ਤੇਰੇ ਲਈ ਨਥਿੰਗ ਕੁਛ ਵੀ ਨਹੀਂ ਸਪੇਸless ਦੇ ਮਤਲਬ ਇਹ ਨਥਿੰਗ ਦਾ ਕਿ ਜਿਹੜਾ ਹੈ ਨਹੀਂ ਹੈ ਕਿਥੇ ਹੋਣ ਦਾ ਕੋਈ ਮਕਸਦ ਹੀ ਨਹੀਂ ਹੈਗਾ ਜੇ ਆਪਾਂ ਨਾ ਵੀ ਹੁੰਦੇ ਤਾਂ ਵੀ ਕੋਈ ਦਿੱਕਤ ਨਹੀਂ ਦੀਆਂ ਨਾ ਜੇ ਹੈਗੇ ਤਾਂ ਵੀ ਕੋਈ ਦਿੱਕਤ ਨਹੀਂ ਬਸ ਇੰਨੀ ਕਵੀ ਜ਼ਿੰਦਗੀ ਦੇ ਵਿੱਚ ਨਥੀਰੋ ਭਾਵੇਂ ਇਹ ਵੀ ਜਿੰਨਾ ਟਾਈਮ ਆਇਆ ਆਪਣੇ ਕੋਲੇ ਹਨਾ ਵਧੀਆ ਜੌਕੇ ਜਾਓ ਕਿਉਂਕਿ ਅਸੀਂ ਵੀ ਟਾਈਮ ਟਰੈਵਲ ਕਰ ਰਹੇ ਹਾਂਗੇ ਧਰਤੀ ਵੀ ਟਾਈਮ ਟਰੈਵਲ ਕਰ ਰਹੀ ਹੈ ਹਨਾ ਪਤਾ ਨਹੀਂ ਕਿੰਨੇ ਗਏ ਕਿੰਨੇ ਕ ਬਾਕੀ ਪੀਰ ਪੀਰ ਤੇ ਲਖੀ ਘੁੰਮਣ ਦਾ ਕੀ ਮਤਲਬ ਆ ਬਈ ਤੇਰੇ ਲਈ ਘੁੰਮਦਾ ਕਿਉਂਦਾ ਘੁੰਮਦਾ ਕਿਉਂ ਆ ਯਾਰ ਸ਼ਾਇਦ ਆਪਦੇ ਆਪ ਦੀ ਹੋ ਜਾ ਕਿਤੇ ਨਾ ਕਿਤੇ ਵਾਹ ਤੇ ਬਾਕੀ ਆਪਾਂ ਗੱਲਾਂ ਕਰਾਂਗੇ ਅੱਗੇ ਪਿੱਛੇ ਜਾ ਕੇ ਹਾਂ ਹਾਂ ਕਰੋ ਕਰੋ ਪੂਰੀ ਕਰੋ ਗੱਲ ਤੇ ਅਬਦੇ ਆਪਣੀ ਹੋਏ ਆ ਹਜੇ ਮੈਨੂੰ ਇਹ ਲੱਗਦਾ ਕਿ ਅੰਦਰ ਇੱਕ ਚੀਜ਼ ਹੈਗੀ ਆ ਜਿਹੜੀ ਲੱਭੀ ਨਹੀਂ ਜਾ ਰਹੀ ਹਾਂ ਨਾ ਤੇ ਜੇ ਲੱਭੀ ਨਾ ਜਾਵੇ ਹਾਂ ਤਾਂ ਚੰਗਾ ਮੇਰੇ ਲਈ ਅੱਛਾ ਕੋਸ਼ਿਸ਼ ਕਰ ਰਿਹਾ ਲੱਭਣ ਦੀ ਪਰ ਜੇ ਨਾ ਹੀ ਲੱਭੀ ਜਾਵੇ ਤਾਂ ਚੰਗਾ ਨਹੀਂ ਤਾਂ ਫਿਰ ਉਹ ਮਲਦਫ ਹੋ ਜਾਂਦਾ ਬੰਦਾ ਇਹ ਵੀ ਗੱਲ ਸਹੀ ਆ ਬਈ Hello sir. Hey brother. How are you? Perfect. And you? I'm also perfect. Uh, your good name? Eyal. Eyal from Israel. You are from Israel. Yeah. Right now there's problems in Israel. I don't know if you check. Yeah, we know everything. <coughs> and tell me something about uh, what is the meaning of traveling for you? Meaning of traveling. Yeah, why do you travel? What are you searching for? What are you discovering? I think uh, meeting people ਕਿਉਂ ਐਂਡ ਕਲਚਰ ਐਨ ਇੰਟਰਸਟਿੰਗ ਥਿੰਗ ਦੈਟ ਆ ਡੋਨਟ ਹੈਵ ਇਨ ਮਾਈ ਕੰਟਰੀ ਸੋ ਟੂ ਬੀ ਓਪਨ ਟੂ ਨੋ ਵੇ ਆਫ ਆਫ ਲੀਵਿੰਗ ਦ ਲਾਈਫ ਦੈਟਸ ਅ ਜਰਨੀ ਬਾਈ ਉਹਨਾਂ ਦਾ ਨਾਮ ਆ ਯਾਲ ਤੇ ਯਾਲ ਹੁਣੀ ਹੈਗੇ ਨੇ ਇਜ਼ਰਾਈਲ ਤੋਂ ਬਾਈ ਨੂੰ ਮੈਂ ਪੁੱਛਿਆ ਸੀ ਕਿ ਬਾਈ ਤੁਸੀਂ ਘੁੰਮਦੇ ਕਿਉਂ ਹੋ ਤਾਂ ਬਾਈ ਨੇ ਜਵਾਬ ਦਿੱਤਾ ਕਿ ਭਾਈ ਮੈਨੂੰ ਵੱਖ-ਵੱਖ ਕਲਚਰ ਵੇਖਣੇ ਵਧੀਆ ਲੱਗਦੇ ਨੇ ਲੋਕਾਂ ਨੂੰ ਮਿਲਣਾ ਵਧੀਆ ਲੱਗਦਾ ਹੈਗਾ ਤੇ ਜ਼ਿੰਦਗੀ ਨੂੰ ਹੋਰ ਨੇੜਿਓਂ ਦੇਖਣਾ ਚੰਗਾ ਲੱਗਦਾ ਹੈ। I'm not sure. I think maybe half of them. Half yeah. of them. Half maybe. of the United States. I think yeah. just wow. visit like not. You yes. can't really travel the whole of India. It's too vast. India and Israel are friends also. Hmm? India and Israel are friends also. Yeah, yeah. They're very good, They're very good friends. India is my favorite place. India is I'm in your here, favorite place. Every year, every year I'm coming back. Oh wow! Yeah. What do you like about India? I think that uh, it's such a huge place with so many different culture and language and food. Well, basically food, but other than that, like the fact that you can just travel 100 kilometers here and and it's a total different yes. view and people and culture and food and language and, and, and rituals and, and religious and so many crazy things but tell me something about uh, literature in your country i'm a teacher also <coughs> i teach really? english in punjab uh -huh. in a government college oh. and tell me something about uh, literature in your country literature literature in my country in your country who is like uh, like shakespeare uh, uh -huh. is a top ring figure in your who is top ring figure in your country I have no idea. Uh, <coughs> I didn't read in in Hebrew for a while because I like to read about the place where I'm going to. How uh, do they you? I don't So I don't have a, You don't? Someone, yeah, that I can just pull from my head like that. You don't have any idea right now? Yeah, no, I think Hebrew is, is a visual language there, no? ਕੋਸਾ ਹੈਬਰੀਊ ਇਜ਼ ਅਫੀਸ਼ੀਅਲ ਲੈਂਗੁਏਜ ਥੇਰ ਯਾ ਯਾ ਇਟਸ ਕਾਲਡ ਹੀਬਰੀਊ ਹੀਬਰੀਊ ਯਾ ਇਟਸ ਲੈਂਗੁਏਜ ਆਫ ਦ ਬਾਈਬਲ ਲੈਂਗੁਏਜ ਆਫ ਦ ਬਾਈਬਲ ਅੱਛਾ ਬਾਈ ਕਹਿੰਦਾ ਮੈਂ ਭਾਰਤ ਦੀਆਂ ਲਗਭਗ ਹਾਫ ਸਟੇਟਸ ਘੁੰਮ ਲਿਆ ਤੇ ਮੈਂ ਪੈਦਲ ਹੀ ਘੁੰਮਦਾ ਰਹਿਣਾਗਾ ਉਸ ਤੋਂ ਬਿਨਾਂ ਫਿਰ ਮੈਂ ਲਿਟਰੇਚਰ ਬਾਰੇ ਪੁੱਛਿਆ ਉਹ ਕਹਿੰਦਾ ਵੀ ਮੈਨੂੰ ਲਿਟਰੇਚਰ ਦਾ ਇੰਨਾ ਗਿਆਨ ਹੈ ਨਹੀਂ ਹੀਬਰੀਊ ਸਾਡੀ ਅਫੀਸ਼ੀਅਲ ਲੈਂਗੁਏਜ ਆ ਬਾਈਬਲ ਵਗੈਰਾ ਅਸੀਂ ਪੜ੍ਹਦੇ ਆ ਬਾਈਬਲ ਵੀ originally hebrew de vich uh, likhi gayi si bible was originally written in hebrew yeah yeah okay yeah, it is. It's, uh, the holy tell me something about your culture uh, and something about your about your people uh, about the government about about your country I think you can avoid country, this question if you don't like. You can avoid it. Yeah, I think that my country, after coming to India so many times, I think that there is a lot of things in common with my country and, and India. Mm -hmm. uh, we have some uh, political problems that is kind of similar. Uh, yes. We were always uh, also uh, occupied by the. Uh, british empire until 48 and you're uh, 47 i guess yeah so it's kind of similar we have some problems in the border hmm. <laughs> but above all i think that we also very warm people and not uh, i would say like too official you know you can just come to someone and, and start a conversation and you will feel at home and we are, we are very welcoming and warm people and that's what i that's why i find india my, my second home oh wow india is your second home that's what i would say <laughs> so nice of you yeah. and can you advise to travelers advice yes uh, i would say to don't, indian travelers also <laughs> yeah also yeah i would say don't uh, don't be afraid to make mistakes like well, travelers always like try to find where is the best cafe in Padum and where is the best place to stay and where are the best uh, sightseeing. Hmm. And I feel for myself that if you make too many researches eventually you will lose the the surprise or hmm. the thing that you that are not on Instagram or Google Maps or Facebook or whatever like and that's that's for me like the most meaningful experiences the one that you just find for yourself by, by mistake so allow yourself to make some mistakes it's eventually it's it's worth it nice what is life for you life yes <clears throat> just something that's happening and I think that you don't need to take it too seriously you don't have any any other choice right it's happening yes okay thank you thank you Many so much. much nice to meet you nice to meet you bro thank you so much see you around okay thank you bro thank you thank you so much Hello, good brother. wow <laughs> so good luck okay. Okay. ਇਹ ਅਨੁਸਾਰ ਭਾਰਤ ਉਸ ਦਾ ਇੱਕ ਤਰ੍ਹਾਂ ਦਾ ਸੈਕੰਡ ਹੋਮ ਆ ਦੂਜਾ ਘਰ ਆ ਕਿਉਂਕਿ ਭਾਰਤ ਤੇ ਇਜ਼ਰਾਈਲ ਦੇ ਵਿੱਚ ਉਸ ਨੂੰ ਬਹੁਤ ਸਾਰੀਆਂ ਸਿਮਿਲੈਰਿਟੀਆਂ ਲੱਗਦੀਆਂ ਨੇ ਤੇ ਉਸ ਤੋਂ ਬਿਨਾ ਮੈਂ ਪੁੱਛਿਆ ਸੀਗਾ ਕਿ ਉਹ ਟਰੈਵਲਰਜ਼ ਨੂੰ ਕੀ ਐਡਵਾਈਸ ਦੇਣਗੇ ਤਾਂ ਉਹ ਕਹਿੰਦੇ ਵੀ ਤੁਸੀਂ ਘਰ ਤੋਂ ਨਿਕਲੋ ਜਾਓ ਘੁੰਮੋ ਫਿਰੋ ਗਲਤੀਆਂ ਕਰੋ ਤੇ ਸਿੱਖੋ ਰਿਸਰਚ ਕਰਕੇ ਨਾ ਜਾਓ ਵਾਲੀ ਜੇ ਰਿਸਰਚ ਕਰਕੇ ਜਾਓਗੇ ਤਾਂ ਸਰਪ੍ਰਾਈਜ਼ ਨਹੀਂ ਮਿਲਣੇ ਆਪ ਬਹੁਤ ਸੁੰਦਰ ਹੋ ਆਪ ਬਹੁਤ ਅੱਛੇ ਲੱਗ ਰਹੇ ਹੋ ਆਵਲਾ ਜਿਹੜਾ ਮਾਹੌਲ ਆਏ ਬਹੁਤ ਸੋਹਣਾ ਸੀ ਪਿੰਡ ਦੇ ਵਿੱਚ ਦੀ ਇੱਕ ਪਾਸੇ ਤਾਂ ਵੱਡੀ ਨਦੀ ਜਾ ਰਹੀ ਹੈ ਤੇ ਇੱਕ ਛੋਟੀ ਨਦੀ ਜਾ ਰਹੀ ਹੈ ਤੇ ਉਹ ਛੋਟੀ ਨਦੀ ਦੇ ਵਿੱਚੋਂ ਇੱਕ ਆ ਖਾਲਜਾ ਨਿਕਲਦਾਗਾ ਕਹਿ ਸਕਦੇ ਆ ਤੇ ਆ ਇਹਨਾਂ ਦੇ ਪਿੰਡਾਂ ਦੀਆਂ ਗਲੀਆਂ ਨੇ ਸਾਹਮਣੇ گاਵਾ ਵਗੈਰਾ ਬੰਨੀਆਂ ਹੋਈਆਂ ਨੇ ਤੇ ਇਸੇ ਤਰ੍ਹਾਂ ਇਹ ਜ਼ਿੰਦਗੀ ਨੂੰ ਜਿਹੜਾ ਜੀ ਰਹੇ ਨੇ ਤੇ ਬਹੁਤ ਸੋਹਣੀ ਤੇ ਸ਼ਾਂਤ ਜੀ ਲਾਈਫ ਹੈ ਇੱਥੇ ਤੇ ਜੀ ਬਹੁਤ ਲੱਗਦਾਗਾ ਮੈਂ ਉਮੀਦ ਕਰਦਾ ਕਿ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ ਜੇਕਰ ਵੀਡੀਓ ਪਸੰਦ ਆਉਂਦੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਦੇ ਹੋ ਵੀਡੀਓ ਨੂੰ ਸ਼ੇਅਰ ਲਾਈਕ ਤੇ ਕਮੈਂਟ ਜਰੂਰ ਕਰਦੇ ਹੋ ਮਿਲਦੇ ਹਾਂ ਜੀ ਇਸ ਤੋਂ ਅਗਲੀ ਵੀਡੀਓ ਦੇ ਵਿੱਚ ਧੰਨਵਾਦ